ਬਜ਼ੁਰਗ ਬਾਬਾ ਉਥੇ ਗੁਰਦੁਆਰੇ ਦੇ ਪੈਠ ਕੇ ਸਾਰਾ ਦਿਨ ਬਾਣੀ ਪੜਦਾ ਸੀ ਕਿ ਇੱਕ ਦਿਨ ਉਹ ਬਾਬਾ ਕਹਿਣ ਲੱਗਾ ਮੈਂ ਕੱਲ ਚਲੇ ਜਾਣਾ ਹੈ ਸੰਗਤ ਹੱਥ ਜੋੜ ਕੇ ਕਹਿਣ ਲੱਗੀ ਬਾਬਾ ਜੀ ਕਿਉਂ ਜਾਂਦੇ ਹੋ ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪੁਚਾਦਾਂ ਨੇ ਉਹ ਬਾਬਾ ਕਹਿਣ ਲੱਗਾ ਸਮਝੇ ਨਹੀਂ ਆਪਾਂ ਸੰਸਾਰ ਤੋਂ ਹੀ ਜਾ ਰਹੇ ਹਾਂ ਅੰਮ੍ਰਿਤ ਵੇਲੇ ਕੱਲ ਚਲੇ ਜਾਣਾ ਸਾਰਿਆਂ ਦੀ ਸਮਝ ਦੇ ਵਿੱਚ ਗੱਲ ਆਈ ਪਹਿਲੇ ਤੁਸੀਂ ਇਹ ਦੱਸੋ ਆਡੀ ਦੇਹੀ ਦਾ ਦਾਸ ਸस्कार ਕਰੀਏ ਕਿ ਜਲ ਪ੍ਰਵਾਹ ਕਰੇਗੇ ਪਤਾ ਉਹਨੇ ਕੀ ਆਖਿਆ ਮੈਂ ਆਪਣਾ ਦਾਸ ਸस्कार ਆਪ ਕਰਾਂਗਾ ਤੁਹਾਨੂੰ ਕਰਨ ਦੀ ਲੋੜ ਨਹੀਂ ਸਾਰੇ ਕਸਬੇ ਚ ਗੱਲ ਫੈਲ ਗਈਏ ਬਾਬਾ ਸਵੇਰੇ ਖੁਦਕਸ਼ੀ ਕਰੇਗਾ ਆਪਣੇ ਆਪ ਨੂੰ ਅਗ ਨਾਲ ਸੜੇਗਾ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ ਫਰਕ ਗਜ਼ਬ ਦੀ ਗੱਲ ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ ਕੋਈ ਗੜਬੜ ਨਾ ਕਰੇ ਇਹ ਬਾਬਾ ਸੁਰ ਦੇ ਵਿੱਚ ਰਸ ਦੇ ਵਿੱਚ ਸੁਗਮਨਿ ਸਾਬਦਾ ਪਾਠ ਕਰਦਾ ਸੀ ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ लेट ਗਿਆ ਸਿਰ ਕਰਕੇ ਸਤਿਗੁਰਾਂ ਦੀ ਤਰਫ लेट ਗਿਆ ਕਾਰਪੈਟ ਦੇ ਉੱਤੇ ਤੇ ਦੀ ਨਾਭੀ ਚੋਂ ਅਗ ਨਿਕਲੇ ਇਹ ਤਸਵੀਰਾਂ ਹਿੰਦੁਸਤਾਨ ਦੇ तमाम ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ ਸਹਜੇ ਸਹਜੇ ਅਗ ਵੱਧ ਗਏ ਅਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੋਵੇ ਇਸ ਤਰ੍ਹਾਂ ਦਾ